ਇੱਕ ਵਾਰ ਕੁਝ ਸਿੱਖ ਇਕੱਠੇ ਹੋ ਕੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਪਾਸ ਆਏ ਅਤੇ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਬੇਨਤੀ ਕੀਤੀ ਅਤੇ ਕਿਹਾ ਕਿ ਮਹਾਰਾਜ ਜੀ, ਸਾਨੂੰ ਕਿਸ ਤਰ੍ਹਾਂ ਪਤਾ ਲੱਗ ਸਕਦਾ ਹੈ ਕਿ ਅਸੀਂ ਕਿਸ ਸ਼ਬਦ ਦੇ ਅਧਿਕਾਰੀ ਹਾਂ, ਜੈਸਾ ਕਿ ਅਸੀਂ ਕਰਮ ਕਰਨ ਦੇ ਅਧਿਕਾਰੀ ਹਾਂ ਜਾਂ ਉਪਾਸਨਾ ਦੇ ਅਤੇ ਜਾਂ ਫਿਰ ਗਿਆਨ ਦੇ। ਸੋ ਕਿਰਪਾ ਕਰਕੇ ਸਾਨੂੰ ਇਸ ਗੱਲ ਦਾ ਪੂਰਾ ਨਿਰਣਾ ਕਰਕੇ ਸਮਝਾਓ। ਗੁਰੂ ਜੀ ਨੇ ਕਿਹਾ, ਤੁਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਪਰਖ ਲਿਆ ਕਰੋ। ਜਿਹੜਾ ਪੁਰਸ਼ ਗੁਰਬਾਣੀ ਪੜ੍ਹਨ ਸੁਣਨ ਸਮੇਂ ਵਿਚਾਰ ਕਰਕੇ ਜੋ ਮੰਦਾ ਕਰਮ ਹੈ ਉਸ ਨੂੰ ਤਿਆਗ ਦਿੰਦਾ ਹੈ, ਵਿਸ਼ਿਆਂ ਵੱਲੋਂ ਜਿਸ ਦਾ ਮਨ ਮੁੜ ਗਿਆ ਹੈ, ਜਗਤ ਨੂੰ ਦੁੱਖ ਰੂਪ ਜਾਣ ਕੇ ਸਾਰੇ ਵਿਹਾਰ ਕਾਰ ਜਿਸ ਨੂੰ ਫਿੱਕੇ ਲੱਗਦੇ ਹਨ, ਸੱਤ ਅਸੱਤ ਦੀ ਵਿਚਾਰ ਕਰਨ ਵਿੱਚ ਲੱਗਾ ਰਹਿੰਦਾ ਹੈ, ਉਸ ਨੂੰ ਗਿਆਨ ਦਾ ਅਧਿਕਾਰੀ ਜਾਣੋ। ਜਿਹੜਾ ਗੁਰਸਿੱਖਾਂ ਦੀ ਸੇਵਾ ਕਰਦਾ ਹੈ, ਗੁਰਬਾਣੀ ਦੇ ਪੜ੍ਹਨ ਸੁਣਨ ਵਿੱਚ ਪ੍ਰੇਮ ਰੱਖਦਾ ਹੈ, ਪਰਮੇਸ਼ਰ ਦੇ ਪਾਸੇ ਪ੍ਰੇਮ ਨਾਲ ਲੱਗਾ ਰਹਿੰਦਾ ਹੈ, ਮੰਦੇ ਕਰਮਾਂ ਦਾ ਤਿਆਗ ਕਰਦਾ ਹੈ, ਐਸਾ ਪੁਰਸ਼ ਕਰਮਾਂ ਦਾ ਅਧਿਕਾਰੀ ਸਮਝੋ। ਜਿਹੜਾ ਗੁਰਸਿੱਖ ਨਾਮ ਜਪਦਾ ਹੈ, ਧਰਮ ਦੀ ਕਿਰਤ ਕਰਦਾ ਹੈ, ਦਸਵੰਧ ਦਿੰਦਾ ਹੈ ਅਤੇ ਪ੍ਰੇਮੀਆਂ ਦੀ ਸੇਵਾ ਸੰਭਾਲ ਕਰਦਾ ਹੈ, ਉਹ ਪੁਰਸ਼ ਉਪਾਸਨਾ ਦਾ ਅਧਿਕਾਰੀ ਹੁੰਦਾ ਹੈ। ਇਸ ਤਰ੍ਹਾਂ ਆਪਣੇ ਆਪ ਵਿੱਚ ਹੀ ਆਪਣੇ ਕਰਤੱਵਾਂ ਦਾ ਨਿਰਣੈ ਕਰਕੇ ਸਮਝ ਲਵੋ ਕਿ ਤੁਸੀਂ ਕਿਸ ਸ਼ਬਦ ਦੇ ਅਧਿਕਾਰੀ ਹੋ। ਸਾਰੇ ਅਧਿਕਾਰਾਂ ਤੋਂ ਉੱਪਰ ਗੁਰਬਾਣੀ ਹੈ ਅਤੇ ਸਿੱਖਾਂ ਨੂੰ ਸਾਰੇ ਅਧਿਕਾਰਾਂ ਦੇ ਯੋਗ ਜਾਣੋ। ਗੁਰੂ ਜੀ ਪਾਸੋਂ ਇਸ ਤਰ੍ਹਾਂ ਨਿਰਣੈ ਸੁਣ ਕੇ ਸਾਰੇ ਸਿੱਖ ਆਪਣੇ ਅਧਿਕਾਰਾਂ ਦੇ ਕਰਮ ਕਰਕੇ ਪਰਮ ਗਤੀ ਨੂੰ ਪ੍ਰਾਪਤ ਹੋਏ। ਸਤਿਗੁਰੂ ਜੀ ਨੇ ਸਾਰੇ ਜੀਵਾਂ ਨੂੰ ਉਪਦੇਸ਼ ਦਿੱਤਾ ਕਿ ਜਿਸ ਤਰ੍ਹਾਂ ਬੇੜੀ ਉੱਤੇ ਚੜ੍ਹ ਜਾਈਏ, ਉਹ ਨਦੀ ਤੋਂ ਪਾਰ ਕਰ ਦਿੰਦੀ ਹੈ, ਇਸ ਤਰ੍ਹਾਂ ਹੀ ਪਰਮੇਸ਼ਰ ਦੇ ਸਾਰੇ ਨਾਮ ਜਿਸ ਨੂੰ ਵੀ ਗੁਰੂ ਤੋਂ ਉਪਦੇਸ਼ ਲੈ ਕੇ ਜਪਿਆ ਜਾਵੇ, ਉਹੀ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਵਾਹਿਗੁਰੂ ਨਾਮ ਸਿਮਰਨ ਦਾ ਉਪਦੇਸ਼ ਦਿੱਤਾ ਹੈ। ਇਸ ਵਾਸਤੇ ਤੁਸੀਂ ਸਦਾ ਹੀ ਵਾਹਿਗੁਰੂ ਜੀ ਦਾ ਸਿਮਰਨ ਕਰੋ। ਵਾਹਿਗੁਰੂ ਗੁਰਮੰਤਰ ਦੇ ਜਪਣ ਨਾਲ ਸਿੱਖ ਦੇ ਸਾਰੇ ਕਾਰਜ ਪੂਰਨ ਹੋਣਗੇ ਅਤੇ ਸਦਾ ਸੁੱਖ ਦੀ ਪ੍ਰਾਪਤੀ ਹੋਵੇਗੀ।